ਦੁਨੀਆ ਭਰ 'ਚ ਆਪਣੀ ਅਦਾਕਾਰੀ ਦਾ ਲੋਹਾ ਮਨਵਾਉਣ ਵਾਲੇ ਮਸ਼ਹੂਰ ਪੰਜਾਬੀ ਕਮੇਡੀਅਨ jaswinder bhalla ਦਾ ਅੱਜ ਸਵੇਰੇ ਦੇਹਾਂਤ ਹੋ ਗਿਆ। jaswinder bhalla ਪਿਛਲੇ ਲੰਬੇ ਸਮੇਂ ਤੋਂ ਬਿਮਾਰ ਚੱਲ ਰਹੇ ਸਨ। ਉਹਨਾਂ ਨੂੰ ਇਲਾਜ ਲਈ ਮੋਹਾਲੀ ਦੇ ਫੋਰਟਿਸ ਹਸਪਤਾਲ 'ਚ ਦਾਖਲ ਕਰਵਾਇਆ ਗਿਆ ਸੀ, ਜਿੱਥੇ ਉਹਨਾਂ ਨੇ ਅੱਜ ਸਵੇਰੇ ਆਖਰੀ ਸਾਹ ਲਏ। jaswinder bhalla ਨੇ ਪੈਂਹਠ ਸਾਲ ਦੀ ਉਮਰ 'ਚ ਆਖਰੀ ਸਾਹ ਲਏ ਨੇ। ਉਹਨਾਂ ਦਾ ਅੰਤਿਮ ਸੰਸਕਾਰ ਅੱਜ ਮੋਹਾਲੀ 'ਚ ਕੀਤਾ ਜਾਵੇਗਾ। ਦੱਸ ਦਈਏ ਕਿ jaswinder bhalla ਦਾ ਜਨਮ ਚਾਰ ਮਈ ਉੱਨੀ ਸੌ ਸੱਠ ਨੂੰ ਦੋਰਾਹਾ ਲੁਧਿਆਣੇ 'ਚ ਹੋਇਆ ਸੀ। ਉਹ ਇੱਕ ਪ੍ਰੋਫੈਸਰ ਵੀ ਰਹੇ। ਉਹਨਾਂ ਨੇ ਉੱਨੀ ਸੌ ਅਠਾਸੀ 'ਚ ਛਣਕਟਾ ਅਠਾਸੀ ਨਾਲ ਇੱਕ ਕਮੇਡੀਅਨ ਵਜੋਂ ਆਪਣਾ ਪੇਸ਼ੇਵਰ ਕਰੀਅਰ ਸ਼ੁਰੂ ਕੀਤਾ ਤੇ ਫਿਲਮ ਦੁੱਲਾ ਭੱਟੀ ਨਾਲ ਇੱਕ ਅਦਾਕਾਰ ਬਣੇ। ਉਹ ਆਪਣੀ ਕਾਮੇਡੀ ਲੜੀ ਛਣਕਟਾ ਤੇ ਵੱਖ-ਵੱਖ ਪੰਜਾਬੀ ਫਿਲਮਾਂ 'ਚ ਹਾਸਰਸ ਭੂਮਿਕਾਵਾਂ ਲਈ ਜਾਣੇ ਜਾਂਦੇ ਨੇ ਤੇ ਅੱਜ ਉਹਨਾਂ ਦੇ ਦੇਹਾਂਤ ਦੀ ਦੁਖਦਾਇਕ ਖਬਰ ਸੁਣ ਕੇ ਪੰਜਾਬੀ ਇੰਡਸਟਰੀ 'ਚ ਸੋਗ ਦੀ ਲਹਿਰ ਦੌੜ ਗਈ ਹੈ।
ਇਹਨਾਂ ਨਾਲ ਸਾਰੇ ਦੇ ਜਨ ਸਾਹਿਬ ਨਾਲ ਇਹਨਾਂ ਦੇ ਹੋਰ ਸਾਰੇ ਬ- ਬੜਾ ਸਪੋਰਟ ਕਰਦੇ ਸੀਗੇ ਔਰ ਬੜੀਆਂ ਪੰਜਾਬ ਦੇ ਬਾਰੇ ਗੱਲਾਂ ਹੁੰਦੀਆਂ ਸੀ। ਤੇ ਜੇ ਹਾਂ, ਤੇ ਜੇ ਉਹਨਾਂ ਨੇ, ਮੈਂ ਕਹਿੰਦਾ ਵੀ ਜਿੰਨਾ ਵੀ ਕੋਈ ਕੋਈ ਵੀ ਦੇਣ ਹੈ, ਉਹਨੂੰ ਸ਼ਬਦਾਂ ਰਾਹੀਂ ਬਿਆਨ ਕਰਨਾ ਬਹੁਤ ਮੁਸ਼ਕਲ ਹੈ ਤੇ ਬੜਾ ਅਸਹਿ ਤੇ ਕਹਿ ਸਕਦਾ।
ਇਸੇ ਕਰਕੇ ਗਿਆ ਉਹਨਾਂ ਨੂੰ ਬੇਟੇ ਦਾ।
ਤੇ ਅੱਜ ਤਾਂ ਆਪਾਂ ਅਰਦਾਸ ਹੀ ਕਰ ਸਕਦੇ ਸੱਚੇ ਪਾਤਸ਼ਾਹ ਅੱਗੇ, ਸੱਚੇ ਪਾਤਸ਼ਾਹ ਨੂੰ ਆਪਣੇ ਚਰਨਾਂ ਨਿਵਾਸ ਬਖਸ਼ਣ ਔਰ ਜੋ ਉਹਨਾਂ ਦੇ ਅਧੂਰੇ ਸੁਪਨੇ ਨੇ, ਜੋ ਉਹਨਾਂ ਦੇ ਬੱਚੇ ਨੇ, ਸਾਡੀ ਭੈਣ ਜੀ ਉਹਨਾਂ ਦੀ ਵਾਈਫ ਹੈ ਤੇ ਉਹਦੇ ਸਾਥੀ ਆਪਣੇ ਬਾਲਾ ਜੀ ਬੈਠੇ ਅੰਦਰ, ਇਹਨਾਂ ਸਾਰਿਆਂ ਨੂੰ ਹਿੰਮਤ ਤਾਕਤ ਦੇਣ ਤਾਂ ਕਿ ਉਸ ਦੀ ਵੀ ਉਹਦੇ ਜਾਹਰੇ ਮੰਗ ਬੜੀ। ਠੀਕ, thank you.
ਤੇ ਬਿਲਕੁਲ ਤੁਸੀਂ ਦੇਖਿਆ ਕਿ ਬਲਬੀਰ ਸਿੱਧੂ ਸੀਗੇ, ਸਾਬਕਾ ਮੰਤਰੀ ਨੇ, ਤੇ ਅਸੀਂ ਗੱਲ ਕਰ ਰਹੇ ਸੀਗੇ ਉਹਨਾਂ ਦੇ ਦੋਸਤ ਔਜਲਾ ਸਾਹਿਬ ਨਾਲ। ਔਜਲਾ ਸਾਹਿਬ ਦਾ ਕਾਫੀ ਉਹਨਾਂ ਨਾਲ ਮੇਰਾ।
ਨਮਸਕਾਰ, ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਬਹੁਤ ਹੀ ਦੁਖਦ ਸਮਾਚਾਰ ਸ਼ੇਅਰ ਕਰ ਰਹੇ ਹਾਂ ਜੀ ਤੁਹਾਡੇ ਨਾਲ। ਸਾਡੇ ਬਹੁਤ ਹੀ ਰਿਸਪੈਕਟਡ jaswinder bhalla ਜੀ ਜੋ ਸਾਨੂੰ ਵਿਛੋੜਾ ਦੇ ਗਏ ਨੇ। ਮੇਰੇ ਤਾਂ ਕਹਿ ਲਓ ਗੁਰੂ ਸੀਗੇ। ਕੈਰੀ ਔਨ ਜੱਟਾ ਪਹਿਲੀ ਫਿਲਮ ਜਿਹੜੀ ਮੇਰੀ, ਮੈਂ ਉਹਨਾਂ ਦੇ ਨਾਲ ਹੀ ਕੀਤੀ। ਉਦੋਂ ਤੋਂ ਮੈਂ ਉਹਨਾਂ ਦੇ ਨਾਲ ਹੀ ਸੀ। ਕਾਫੀ ਰੀਲਸ ਵਿੱਚ ਵੀ ਮੈਂ ਉਹਨਾਂ ਨਾਲ ਕੰਮ ਕੀਤਾ। ਇੱਕਦਮ ਇਹ ਖਬਰ ਸੁਣ ਕੇ ਬਹੁਤ ਜ਼ਿਆਦਾ ਦੁੱਖ ਮਹਿਸੂਸ ਹੋ ਰਿਹਾ ਹੈ। ਪੂਰੀ ਪੰਜਾਬੀ ਇੰਡਸਟਰੀ ਨੂੰ, ਪੂਰੇ ਪੰਜਾਬ ਨੂੰ, ਪੂਰੀ ਦੁਨੀਆ ਨੂੰ ਬਹੁਤ ਵੱਡਾ ਘਾਟਾ ਪਿਆ ਹੈ ਦੋਸਤੋ। ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਜਗ੍ਹਾ ਦੇਵੇ।